ਗੁਰਦਾਸਪੁਰ ਪੁਲਿਸ ਦਾ ਵੱਡਾ ਐਕਸ਼ਨ, ਹੈਰੋਇਨ ਅਤੇ ਡਰੱਗ ਮਨੀ ਸਮੇਤ ਦੋ ਨਸ਼ਾ ਤਸਕਰ ਗ੍ਰਿਫਤਾਰ, DSP Dinanagar ਰਜਿੰਦਰ ਮਨਹਾਸ ਨੇ ਦਿੱਤੀ ਜਾਣਕਾਰੀ। ਗੁਰਦਾਸਪੁਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਹੈਰੋਇਨ ਅਤੇ ਡਰੱਗ ਮਨੀ ਸਮੇਤ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ DSP Dinanagar ਸ਼੍ਰੀ ਰਜਿੰਦਰ ਮਨਹਾਸ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਿੰਡ ਬਰਿਆਰ ਲਾਗੇ ਇੱਕ ਨਾਕਾਬੰਦੀ ਦੌਰਾਨ ਇੱਕ ਸਵਿਫਟ ਕਾਰ 'ਚ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਵੱਡੀ ਮਾਤਰਾ 'ਚ ਹੈਰੋਇਨ ਅਤੇ 1.5 ਲੱਖ ਰੁਪਏ ਡਰੱਗ ਮਨੀ ਬਰਾਮਦ ਹੋਏ ਹਨ। ਉਹਨਾਂ ਦੱਸਿਆ ਕਿ ਇਹਨਾਂ ਕੋਲੋਂ ਪੁੱਛਗਿੱਛ ਜਾਰੀ ਹੈ ਅਤੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਉਹਨਾਂ ਦੱਸਿਆ ਕਿ ਫੜੇ ਗਏ ਮੁਲਜ਼ਮਾਂ ਦੀ ਪਹਿਚਾਣ ਅਭਿਜੀਤ ਕੁਮਾਰ ਪੁੱਤਰ ਅਸ਼ਵਨੀ ਕੁਮਾਰ ਵਾਸੀ ਪੱਖਰੀ ਜੰਡਿਆਲਾ, ਥਾਣਾ ਨਰੋਟ, ਪਠਾਨਕੋਟ ਅਤੇ ਆਸਮਦੀਨ ਪੁੱਤਰ ਮੁਰੀਦਦੀਨ ਵਾਸੀ ਪੰਡੋਰੀ, ਜ਼ਿਲ੍ਹਾ ਕਠੂਆ, ਜੰਮੂ ਕਸ਼ਮੀਰ ਵਜੋਂ ਹੋਈ ਹੈ।
ਆਲਰੇਡੀ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਉਸ ਕੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਰਾਤ ਕਰੀਬ 2 ਵਜੇ ਸਾਡੇ ਚੌਂਕੀ ਇੰਚਾਰਜ ਬਰਿਆਰ, ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਸਾਹਿਲ ਪਠਾਨੀਆ, ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ ਬਰਿਆਰ ਦੇ ਨੇੜੇ। ਉਹਦੇ ਚੈਕਿੰਗ ਦੌਰਾਨ ਜਿਹੜੀ ਇੱਕ ਕਾਰ ਹੈ, ਜਿਹਦਾ ਨੰਬਰ ਹੈਗਾ PB 35 AK 5305, Swift car ਸੀ ਵਾਈਟ। ਇਹਨੂੰ ਜਦੋਂ ਰੋਕਿਆ ਹੈ, ਚੈਕਿੰਗ ਦੌਰਾਨ ਇਹਦੇ ਕੋਲੋਂ ਇਸ ਗੱਡੀ ਵਿੱਚੋਂ ਦੋ ਜਿਹੜੇ ਅਣਪਛਾਤੇ ਬੰਦੇ ਸੀ, ਉਹਨਾਂ ਦੀ ਜਦੋਂ ਪਹਿਚਾਣ ਕੀਤੀ ਤਾਂ ਉਹ ਆਸ਼ਮਦੀਨ ਹੈ, ਇਹ ਪੰਡੋਰੀ ਪਿੰਡ ਪੈਂਦਾ ਕਠੂਏ ਦਾ, ਉੱਥੋਂ ਦਾ ਰਹਿਣ ਵਾਲਾ, ਤੇ ਦੂਜਾ ਅਭੈਜੀਤ ਸਿੰਘ, ਅਭੈਜੀਤ ਸਨ of Ashwani Kumar, ਪਿੰਡ ਜਨਿਆਲ ਹੈ, ਇਹ ਥਾਣਾ ਨਰੋਟ ਜੈਮਲ ਸਿੰਘ ਦਾ। ਉਹਨਾਂ ਨੂੰ ਆਪਾਂ ਰਾਉਂਡ ਅਪ ਕੀਤਾ। ਸਰਚ ਦੌਰਾਨ ਉਹਨਾਂ ਪਾਸੋਂ ਜਿਹੜੀ 260 262 ਗ੍ਰਾਮ ਹੈਰੋਇਨ ਔਰ 1.5 ਲੱਖ ਰੁਪਈਆ ਜਿਹੜਾ ਉਹਨਾਂ ਦਾ ਡਰੱਗ ਮਨੀ ਮਿਲਿਆ। ਸੋ ਇਹਨਾਂ ਦੇ ਖਿਲਾਫ ਆਪਾਂ ਐਨਡੀਪੀਐਸ ਐਕਟ ਦੀ ਧਾਰਾ 21 ਸੀ, 27 ਏ ਤਹਿਤ ਪਰਚਾ ਥਾਣਾ ਦੀਨਾਨਗਰ ਵਿੱਚ ਦਰਜ ਕਰ ਲਿਆ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ, ਤਾਂ ਕਿ ਉਹਨਾਂ ਦਾ ਬੈਕਵਰਡ ਲਿੰਕ ਆਪਾਂ ਟਰੇਸ ਕਰ ਰਹੇ ਹਾਂ ਔਰ ਮੋਸਟਲੀ ਆਪਾਂ ਉਹ ਡਿਵੈਲਪ ਕਰ ਲਿਆ। ਲੇਟਰ ਔਨ ਉਹਨਾਂ ਦੇ ਵੀ ਰੇਡ ਕੀਤੇ ਜਾ ਰਹੇ ਆ। ਸੋ ਇਸ ਮੁਕੱਦਮੇ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ
ਬੈਕਗ੍ਰਾਉਂਡ ਸਾਰਾ ਹੈ ਕੋਈ ਇਹਨਾਂ ਦੇ ਬੈਕਗ੍ਰਾਉਂਡ ਪਹਿਲਾਂ ਕੋਈ ਪਰਚਾ ਹੋਇਆ?
ਹੈ। ਦੇਖੋ, ਜਿਹੜਾ ਇਹ ਤੁਹਾਡਾ ਆਸ਼ਮਦੀਨ ਹੈ, ਇਹ ਗੁੱਜਰ ਬਰਾਦਰੀ ਨਾਲ ਸੰਬੰਧ ਰੱਖਦਾ ਹੈ। ਇਹਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦੇ ਮੁਕੱਦਮੇ ਤੇ ਨਹੀਂ ਆ, ਬਟ 307, 325, 26 ਦੇ ਇਹਨਾਂ ਦੇ ਖਿਲਾਫ ਪਰਚੇ ਦਰਜ ਹੈ ਕਠੂਏ ਥਾਣੇ ਵਿੱਚ।
ਕੋਈ ਮੁਲਾਜ਼ਮ ਦਾ ਵੀ ਨਾਮ ਕੀ ਜਾਂਦਾ ਤੇ?
ਹਾਂ, ਬੇਸਿਕਲੀ ਇਹ ਜਿਹੜਾ ਅਭੈਜੀਤ ਹੈ ਮੁੰਡਾ, ਇਹ ਪੰਜਾਬ ਪੁਲਿਸ ਦੀ 4th IRB ਦਾ ਮੁਲਾਜ਼ਮ ਹੈਗਾ। ਇਹਦਾ ਪਿੰਡ ਜਨਿਆਲ ਹੈ ਔਰ ਇਹ ਕੁਝ ਦਿਨਾਂ ਤੋਂ ਆਦੀ ਹੋ ਗਿਆ ਇਸ ਨਸ਼ਾ ਐਡਿਕਟ ਦਾ। ਸੋ ਇਹਦੇ ਨਾਲ ਇਹਦਾ ਯਾਰ ਬਣ ਗਿਆ ਹੈ, ਆਸ਼ਮਦੀਨ ਦਾ, ਤੇ ਇਹਦੇ ਨਾਲ ਹੀ ਉਸ ਦਿਨ ਦਾ ਜਿਹੜਾ ਉਹ ਚੱਲਿਆ ਫਿਰਨ ਡਿਆ ਸੀ।
ਕਿਹੜੇ ਥਾਣੇ ਤੇ ਨਾਮ ਹੈਗਾ?
ਬੇਸਿਕਲੀ ਇਹ ਸ਼੍ਰੀ ਅਸ਼ਵਨੀ ਸ਼ਰਮਾ ਜਿਹੜੇ ਬੀਜੇਪੀ ਦੇ ਐਮਐਲਏ ਸਾਹਿਬ ਨੇ ਔਰ ਪੰਜਾਬ ਸਟੇਟ ਪ੍ਰੈਜ਼ੀਡੈਂਟ ਹੈ ਬੀਜੇਪੀ ਦੇ, ਉਹਨਾਂ ਨਾਲ ਕੁਝ ਦਿਨ ਪਹਿਲਾਂ 30 ਤਰੀਕ ਨੂੰ ਜਿਹੜਾ ਹੈ ਉੱਥੇ ਪੋਸਟ ਹੋਇਆ ਸੀ। ਪਹਿਲਾਂ ਏਆਰਪੀਸੀ ਸੀਗਾ ਜਲੰਧਰ ਔਰ ਕੱਲ੍ਹ ਇਹ ਕੋਈ ਬਹਾਨਾ ਮਾਰ ਕੇ ਉੱਥੋਂ ਨਿਕਲਿਆ ਛੁੱਟੀ ਲੈ ਕੇ। ਸੋ ਇਹ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ, ਕਿੰਨੀ ਇਨਵੋਲਵਮੈਂਟ ਹੈ, ਕੀ ਸਪੋਰਟ ਕਰਦਾ ਸੀ, ਉਹਦੀ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ।
ਸਰ, ਲੱਗਦਾ ਨਹੀਂ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਪੁਲਿਸ ਦੀ ਸਹਾਇਤਾ ਦੇ ਨਾਲ ਚਲਾਇਆ ਜਾ ਰਿਹਾ, ਦੂਜੇ ਪਾਸੇ ਇਦਾਂ ਦੇ ਜਿਹੜੇ ਲੋਕ ਨੇ, ਜਿਹੜੇ ਪੁਲਿਸ ਮੁਲਾਜ਼ਮ ਵੀ ਕਈ ਜਿੱਦਾਂ ਇਹਨਾਂ ਦਾ ਨਾਮ ਵਿੱਚ ਹੈ, ਕੀ ਮੈਂ ਗਲਤ ਮੈਸੇਜ ਆ ਰਿਹਾ, ਉਹਦੇ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ?
ਦੇਖੋ, ਇਸ ਜਿਹੜਾ ਇਹ ਨਸ਼ਾ ਹੈ, ਇਹ ਇੱਕ ਬੜੀ ਇੱਕ ਅਜਗਰ ਬਣ ਚੁੱਕਾ ਹੈ ਔਰ ਆਪਾਂ ਜਿਹੜੇ ਮੁਲਾਜ਼ਮਾਂ ਨੂੰ ਇਸ ਬਾਰੇ ਦੱਸਦੇ ਰਹਿੰਦੇ ਹਾਂ ਔਰ ਕੋਈ ਨਾ ਕੋਈ ਕਈ ਵਾਰੀ ਕੋਈ ਇਸ ਨਸ਼ੇ ਦੇ ਦਲਦਲ 'ਚ ਫਸ ਜਾਂਦਾ। ਸੋ ਆਪਾਂ ਇਹਨਾਂ ਨੂੰ ਵੀ ਇਸ ਦਲਦਲ 'ਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਵਾਏ ਵਾਏ ਆਪਾਂ ਮੁਲਾਜ਼ਮਾਂ ਨੂੰ ਬਰੀਫ ਕਰਦੇ ਰਹਿੰਦੇ ਹਾਂ ਇਸ ਬਾਰੇ ਤੇ ਉਹ ਵੈਲ ਇਸ ਬਾਰੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਆ, ਉਹ ਜਾਣਦੇ ਆ ਨਸ਼ੇ ਦਾ ਕੀ ਸਾਈਡ ਇਫੈਕਟਸ ਨੇ, ਬਟ ਫਿਰ ਵੀ ਕਦੀ ਇਦਾਂ ਦਾ ਕੁਝ ਜਿਹੜਾ ਕਾਲ ਬੈਕ ਸ਼ੀਪ ਹੈ, ਬਲੈਕ ਸ਼ੀਪ ਹੈ, ਉਹ ਆ ਜਾਂਦੀ ਹੈ ਜੀ।